ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਜਾਨਵਰ ਠੀਕ ਠਾਕ? ਲਓ ਜੀ ਬਾਈ, ਅੱਜ ਚੱਲੇ ਆਪਾਂ bazi ਤੇ ਪਿੰਡ ਸਮਾਣੇ। ਅੱਜ ਕਈ ਜਣੇ ਜਾ ਰਹੇ ਆ ਆਪਣੇ ਪਿੰਡ ਤੋਂ bazi ਤੇ। ਮੈਂ ਕਿਹਾ ਚਲੋ ਆਪਾਂ ਵੀ kabutar ਛੱਡ ਲੈਂਦੇ ਆ, ਬਾਕੀ ਦੇਖਦੇ ਆ ਕੀ ਬਣਦਾ ਮਾਹੌਲ ਉੱਥੇ ਜਾ ਕੇ, ਹਨਾ। ਠੀਕ ਹੈ ਜੀ, ਮਿਲਦੇ ਆ ਫਿਰ bazi ਤੇ ਹੀ ਮਿਲਦੇ ਆ ਹੁਣ ਸਿੱਧਾ ਆਪਾਂ, ਹਨਾ। ਟਾਈਮ ਬਹੁਤ ਲੇਟ ਹੋ ਗਿਆ ਅੱਜ, ਸਮਾਣੇ ਜਾਣਾ ਅੱਜ, ਇੱਥੇ bazi ਆ। ਬਾਕੀ ਮਿਲਦੇ ਆ ਉੱਥੇ ਜਾ ਕੇ, ਹਨਾ। ਠੀਕ ਹੈ ਜੀ।
ਬੜਾ ਸਮਾਣਾ।
ਉਹ ਚਾਚੇ ਟਿੱਕ ਟੁੱਕ ਜਿਹੜਾ ਕਰੀ ਆ ਜਾ ਯਾਰ।
ਛਡਾਈ ਚਲੋ, ਛੱਡ ਲਓ ਬਾਈ kabutar, ਛੱਡ ਲਓ। ਉਹ ਰਹਿਣ ਦੇ, ਛੁੱਟ ਲੈਣ ਦੇ ਸਾਨੂੰ ਵੀਰ, ਬਾਅਦ ਚ ਕਰੂੰਗਾ।
ਛੱਡੀ ਚਲੋ ਵੀਰ, ਛੱਡੀ ਚਲੋ।
ਲਿਆਓ ਲਿਆਓ ਬਾਈ ਜੀ ਨੇ।
ਲਿਆਓ ਲਿਆਓ।
ਮੋਰ।
ਹਾਂ।
ਉਹ ਪਤਾ ਹੀ ਤੁਹਾਡਾ ਬਾਈ।
ਨਾ ਕਰ ਦਿਓ ਟਿੱਕੀ। ਛੱਡੀ ਚਲੋ।
ਬਣਾ ਲਈ ਦੋਨੋਂ।
ਪੱਗਾ।
ਤੂੰ ਬਣਾ ਲਾ, ਤੈਨੂੰ ਕਿਹਾ ਵੀਡੀਓ ਬਣਾਉਣ ਦੇ ਉਹ ਹੁੰਦਾ।
ਨਹੀਂ ਨਹੀਂ
ਇਹਨੂੰ ਤੀਹ ਮਲੋਰ ਦੇ ਦੇ।
ਇੱਧਰ ਨੂੰ ਹੋ ਜਾ ਵੀਰ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਕੇ ਲਾਲ ਬਣ ਕੇ ਯਾਰ ਮੋੜ ਬਾਈ ਉੱਧਰ ਉੱਧਰ
ਗਿਰੀ ਉੜਦਾ ਹੀ ਲਾ ਦੇ ਦੇਖ ਕੇ।
ਸਾਰੇ ਖੁੱਲ ਗਿਆ। ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਿਆ। ਪੂਰਾ live ਚੱਲਦਾ।
ਲਓ ਜੀ ਮਿੱਤਰੋ, ਆ ਗਏ ਬਾਜੀ ਤੇ ਪਿੰਡ ਸਮਾਣਾ ਤੇ ਲੱਗ ਰਹੀਆਂ ਉੱਲੇ ਲੱਗ ਰਹੀਆਂ ਤੇ ਵੀਰੇ ਇਧਰ ਮੋਹਰਾਂ ਲੱਗ ਰਹੀਆਂ।
ਜਾ ਮੋਹਰ ਲਾ ਦੇ, ਖੜਾ ਕਿਆ ਕਰਦਾ ਹੈ?
ਬਈ ਲਿਆ ਵੀਰੇ, ਹੈਲੋ ਬਾਈ ਜੀ, ਮੋਹਰ ਲਾ ਦਾਂ ਵੀਰ।
ਥੱਲੇ ਆ ਜਾ, ਥੱਲੇ ਉਤਰ ਕੇ ਦੇਖ ਲਓ ਗੋਡਾ ਬਾਈ ਟਿੱਕ ਕਰ ਥੱਲੇ ਲਾ ਜਾਓ।
ਆ ਗੁਰੂ ਦਾ
ਸਾਰੇ ਐਂਟਰੀ ਥੱਲੇ ਵੀ ਕੋਈ ਗੱਲ ਨਹੀਂ, ਆਰਾਮ ਨਾਲ ਬਹਿ ਜਾਓ। ਪਤਾ ਕਿਆ, ਕਬੂਤਰ ਛਡਾ ਲਈਏ ਇੱਕ ਵਾਰ। ਨਾ ਨਾ ਐਂਟਰੀ ਨਾਲ ਨਾਲ ਪਤਾ ਕਿ ਅੱਜ ਕੱਲ੍ਹ ਫਿਰ ਲਿਖਣ ਦਾ ਟਾਈਮ ਬਹੁਤ ਹੋ ਜਾਂਦਾ।
ਐ ਵੀਰੇ, ਕਿੰਨੇ ਕਬੂਤਰ ਹੋ ਗਏ ਕੈਸੇ ਗੱਲ?
ਹੁਣ ਆਪਾਂ ਨੇ ਹੋਊਗਾ ਜੀ ਡੇਢ ਸੌ ਪਲੱਸ ਹੀ ਆ, ਡੇਢ ਸੌ ਪਲੱਸ ਹੀ ਹੋਊਗਾ ਜੀ।
ਠੀਕ ਆ ਭਰਾ, ਲਓ ਜੀ, ਡੇਢ ਸੌ ਪਲੱਸ ਦੇ ਕਰੀਬ।
ਹਜੇ ਕਿ ਆਪਣੇ ਚੈੱਕ ਨਹੀਂ ਕਰੇ ਜੇ, ਚੈੱਕ ਕਰਕੇ ਤੁਹਾਨੂੰ ਦੱਸਦੇ ਵੀ ਕਿੰਨੇ ਆ।
ਅੱਛਾ ਠੀਕ ਆ ਭਰਾ, ਓਕੇ
ਅਸੀਂ ਤਾਂ ਨਾ ਇੱਕ ਨੇ ਛਡਾ ਲਏ ਆ।
ਵੀਰੇ ਛੱਡ ਦੇ ਯਾਰ।
ਓਕੇ ਜੀ।
ਉਹ ਪੀਤੇ ਲਾ ਮੋਹਰ ਯਾਰ।
ਚਲੋ ਜੀ, ਉੱਲੇ ਵੱਜ ਗਏ ਤੇ ਆਪਾਂ ਹੁਣ ਚੱਲੀਏ ਥੱਲੇ।
ਥੱਲੇ ਉਤਰ ਜਾਂਦਾ ਬਾਈ, ਇੱਕ ਮਿੰਟ ਚੜ੍ਹਨ ਵਾਲੇ ਥੱਲੇ ਉਤਰ ਜਾਂਦਾ ਪਹਿਲਾਂ।
ਗਰੰਟ ਵੀਰ, ਗਜੰਟ ਵੀਰਾ ਫੜੀ।
ਉਹ ਵੀਰ ਥੱਲੇ ਦਾ ਹੋ ਜਾਓ ਯਾਰ, ਥੱਲੇ ਉਤਰ ਜਾਂਦਾ ਵੀਰੇ।
ਮੈਂ ਕਬੂਤਰ ਛੱਡ ਦਵਾਂ।
ਬਾਲਾ ਬੂਲਾ ਟੁੱਟ ਜਾ ਕੋਈ ਯਾਰ, ਸੱਟ ਵੱਜਦੀ।
ਉਹ ਆ ਜਾਓ ਵੀਰੇ, ਮੜੇ ਹੋਇਓ ਅੱਗੇ ਨੂੰ।
ਸਾਈਡ ਹੋ ਜਾਓ ਯਾਰ, ਛੱਡ ਲੈਣ ਦੋ। ਥੱਲੇ ਉਤਰ ਜਾਂਦਾ ਵੀਰ, ਇੱਕ ਮਿੰਟ, ਜਿਹੜੇ ਉੱਪਰ ਆ ਰੁਕ ਜਾਓ ਜੇ ਉੱਪਰ ਵਾਲੇ।
ਨਾ ਨਾ ਹੋ ਗਿਆ ਜੱਟ। ਉਹ ਪਤਾ ਕਿਆ ਹੋ ਗਿਆ, ਰੰਗ ਨਹੀਂ ਭਰਿਆ ਕਬੂਤਰ ਦਾ। ਉਹਨੇ ਰੰਗ ਭਰ ਲਿਆ ਤਾਂ ਮਤਲਬ ਹੋਰ ਜਗ੍ਹਾ ਭਰ ਗਿਆ। ਕੋਈ ਨਾ, ਬਾਅਦ ਚੋਂ ਮਾਰ ਲੂੰਗਾ ਪਤਾ ਹੀ ਨਹੀਂ। ਨਹੀਂ ਨਹੀਂ, ਬਾਅਦ ਚੋਂ ਇਹ ਤਾਂ ਗਿਆਰਾਂ ਵਜੇ ਲੱਗਣਾ। ਉਹ ਆ ਜਾ ਹੀਰੇ, ਨਿਕਲ ਆਓ ਯਾਰ।
ਲਿਆਓ ਲਿਆਓ ਬਾਈ, ਆ ਕਾਲੇ ਨਾਲੇ ਕਬੂਤਰ ਛਡਾਓ ਬਾਈ। ਅੱਜ ਪਹਿਲੀ ਵਾਰ ਇਹ ਗਰਾਊਂਡ 'ਚ ਉਤਰੇ ਫੇਰ ਦੁਬਾਰਾ। ਐਂਟਰੀਆਂ ਥੱਲੇ, ਸਾਰਿਆਂ ਨੂੰ ਕਹਿੰਦੇ ਐਂਟਰੀਆਂ ਥੱਲੇ।
ਉਹ ਭਾਈ ਬਾਅਦ ਚੋਂ ਦੇਗਾ, ਕਬੂਤਰ ਬਹੁਤ ਹੈ।
ਕਾਲੇ ਆਪਣਾ ਲੈਂਦਾ ਕੋਈ ਕਾਲੇ।
ਚਲੋ ਜੀ, ਚੱਲੀਏ ਥੱਲੇ ਫਿਰ। ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਰਾਵਾਂ ਨੂੰ। ਤੇ ਪਿੰਡ ਬਾਈ ਸਮਾਣਾ, ਇਹ ਔਂਦ ਸਮਾਣਾ ਤੇ ਬਾਜੀ ਛੁੱਟੀ ਵੀਰੇ। ਲਗਭਗ ਪਲੱਸ ਕਹਿਣ ਦਾ ਮਤਲਬ ਕਬੂਤਰਾਂ ਦਾ ਜਿਹੜਾ ਇਹ ਕੀ ਆ, ਇੱਕ ਸੌ ਡੇਢ ਸੌ ਜਾਂ ਸੱਤਰ ਦੇ ਕਰੀਬ, ਇੱਕ ਸੌ ਸੱਤਰ ਦੇ ਕਰੀਬ ਜਾਂ ਡੇਢ ਸੌ ਦੇ ਪਲੱਸ ਹੈਗੇ ਆ ਵੀਰੇ ਇੰਨੇ ਕੁ, ਕਿਉਂਕਿ ਹਲੇ ਪੱਕਾ ਬਾਈ ਠੀਕ ਆ ਪ੍ਰੋਪਰ ਤਰੀਕੇ ਕਰੇ ਪਤਾ ਨਹੀਂ। ਤੇ ਬਾਕੀ ਕਾਪੀ ਵਾਲੇ ਕੋਲ ਜਾ ਕੇ ਹਾਂ ਬੱਧਿਆ ਸਮਾਨ ਤਾਂ ਬਾਈ ਉੱਪਰ ਤੁਸੀਂ ਦੇਖ ਸਕਦੇ ਆ। ਜੇ ਦੇਖੇ ਫਿਲਹਾਲ ਤਾਂ ਜੀ ਇੱਕ ਦੇਖਦਾ ਆਉਂਦੇ ਆ, ਹੌਲੀ ਹੌਲੀ ਆਉਂਦੇ ਆ ਉੱਚੇ ਜਲੇ ਕੇ ਕਬੂਤਰ। ਤੇ ਬਾਕੀ ਇੱਧਰ ਸਾਡੇ ਦੇ ਨਾਲ ਜਿਹੜੇ ਬੰਦੇ ਅੱਜ ਬਾਜੀ ਛੱਡੀ ਜਿਨ੍ਹਾਂ ਜਿਨ੍ਹਾਂ ਨੇ, ਇੱਧਰ ਆਪਣਾ ਰਵੀ ਚੌਂਤੇ ਤੋਂ, ਇੱਧਰ ਬਾਈ ਬਿੰਦੂ ਬਾਈ। ਬਿੰਦੂ ਬਾਈ ਕਿਆ ਹਾਲ ਆ? ਠੀਕ ਆ। ਤੇ ਇੱਧਰ ਬਿੰਦੂ ਬਾਈ ਬਾਈ ਆਇਆ ਵਾ, ਇੱਧਰ ਆ ਸੋਨੀ। ਸੋਨੀ ਕਿਆ ਹਾਲ ਆ?
ਕਬੂਤਰ ਦੇਖ।
ਇੱਧਰ ਰਵੀ। ਤੇ ਬਾਕੀ ਆ ਵੀਰੇ ਸਾਰੇ ਭਰਾ ਮੈਂ ਜਿਨ੍ਹਾਂ ਨੇ ਕਿ ਛੱਡੇ ਆ, ਹੁਣ ਆਪਣਾ ਆਪਣਾ ਕਬੂਤਰਾਂ ਨੂੰ ਕਰਦੇ ਚੈੱਕ, ਠੀਕ ਆ। ਲਓ ਜੀ, ਕੋਠਿਆਂ ਤੇ ਵੀ ਚੜੇ ਹੋਏ ਆ ਇੱਧਰ ਕਈ ਭਰਾ ਤੇ ਕਈ ਕੁਝ ਕੁ ਬਾਹਰ ਆ ਇੱਧਰ ਗਲੀ ਦੇ ਬਾਏ ਬੈਕ ਸਾਈਡ। ਤੇ ਕੋਈ ਨਹੀਂ, ਚੱਲਦਾ ਰਹਿਣਾ ਪ੍ਰੋਸੈਸ ਤੇ ਉਹ ਦਿਖਾ ਰਹੇ ਆ ਤੁਹਾਨੂੰ ਹੌਲੀ ਹੌਲੀ। ਚਲੋ ਦੋ ਇਜਾਜ਼ਤ ਜਦ ਤੱਕ ਫਿਰ।
ਉੱਪਰ ਨਹੀਂ ਆਉਣਾ ਬਾਈ ਕਿਸੇ ਨੇ, ਜਿਹੜਾ ਉੱਪਰ ਆ ਗਿਆ ਟਾਈਮ ਕਬੂਤਰ ਕੱਟ ਦੇਣਾ। ਹੈਲੋ ਹੈਲੋ, ਉਹ ਬੱਥ ਕਿਉਂ ਛੱਡੀ ਜਾਂਦੇ ਵੀਰੇ? ਦੋ ਨੰਬਰ ਕਾਪੀ ਜੱਸ ਮਾਰੀ ਕਈ ਵਾਰ, ਜੇ ਐਸ ਮਾਰੀ ਕਈ ਵਾਰ, ਅਵਨੀਤ ਰਵੀ ਮਾਜਰਾ, ਧੋਨੀ ਗਿੱਦੜਾਬਾਦ, ਅਮਨ ਫਤਿਹਗੜ੍ਹ।
ਦੂਜਾ ਨੰਬਰ ਟਾਈਮ ਲੱਗਣ ਲੱਗਾ ਜੀ, ਦੂਜਾ।
ਕਾਲਾ ਪੰਡਤ ਸਾਰਨਪੁਰ, ਦੋਨੇ ਕੱਛਾ ਲਾਲ ਵਾਲੇ ਵੀਰੇ, ਲੰਗੋਟੀ ਲਾਲ ਵਾਲੇ ਵੀਰੇ। ਰੂਪ ਕਲੀਨੌਰ, ਲਾਲੀ ਸਾਂਤਪੁਰ, ਲਵਲੀ ਚੁੰਨੀ, ਸੰਜੂ ਕਕਰਾਲੀ ਕਰਾਲੀ, ਰਮਨ ਹਰਿਆ, ਰਵੀ ਚੰਡੀਗੜ੍ਹ, ਤੇਜੀ ਕਲੀਨੌਰ, ਦੋਨਾਂ ਵੀਰੇ ਵੀਰੇ। ਪਾਰਪੁਰ,
ਹੈਲੋ
ਸ਼ਿੰਦਾ ਟੋਡੇ ਮਾਜਰਾ,
ਰਵੀ ਮਾਲਾ। ਹਾਂ
ਡਾਕਟਰ ਬਰਾਂਪੁਰ,
ਓਏ ਆਏ ਨਾ ਕਰੋ।
ਸੋਨੂ ਬਰਾਂਪੁਰ, ਸਰਜੀਤ ਹੁਸ਼ਿਆਰਪੁਰ,
ਆਹ ਬੱਲਾ।
ਤਰਪਿੰਦਰ ਤੱਕੀਪੁਰ, ਬਿੱਲਾ ਮਾਂਗਟ, ਲਾਲੀ ਬੜੋਲੀ। ਬਾਈ ਜਿਹਦਾ ਟਾਈਮ ਆ ਥੱਲੇ ਦੇ ਚੈੱਕ ਕਰਾਇਓ, ਉੱਪਰ ਨਾ ਆਇਓ।
ਕਿੰਨੇ ਪਰ? ਉਨੱਤੀ, ਉਨੱਤੀ ਕਬੂਤਰਾਂ ਦਾ ਟਾਈਮ ਦੂਜਾ।
ਲਓ ਜੀ, ਉਨੱਤੀ ਕਬੂਤਰਾਂ ਤੇ ਲੱਗ ਗਿਆ ਟਾਈਮ, ਟਾਈਮ
ਦੂ
ਬਾਰਾਂ ਵਜੇ ਤੇ ਟਾਈਮ ਆ ਵੀਰੇ।
ਬਾਰਾਂ ਵਜੇ ਤੇ।
ਦੂ ਇਹ ਦੋ ਨੰਬਰ ਕਾਪੀ ਵਾਲੇ ਦੇ ਆ। ਉਨੱਤੀ ਕਬੂਤਰਾਂ ਦਾ ਟਾਈਮ ਆ ਭਾਈ ਇੱਕ ਕਾਪੀ 'ਚ, ਹੁਣ ਦੂਜੀ 'ਚ ਸੁਣਦੇ ਆ।
ਲਓ ਜੀ ਵੀਰ, ਅੱਜ ਉਰੇ ਤਿੰਨ ਕੱਪ ਆ ਤੇ ਇੱਧਰ ਕੂਲਰ ਆ ਵੀਰੇ ਇਹ? ਹਾਂ ਕੂਲਰ ਤੇ ਆਹ ਆਪਣਾ ਪੱਖਾ ਨਾਮ ਦੇ ਵਿੱਚ ਇਹ ਆ। ਤੇ ਬਾਕੀ ਜਿਹੜਾ ਕੀ ਇੱਧਰ ਬੈਠੇ ਸਾਰੇ ਕਬੂਤਰਬਾਜ਼ ਵੀਰ। ਤੇ ਬਾਕੀ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਆ ਕੋਠੇ ਦੇ ਉੱਪਰ ਕਾਪੀ ਵਾਲੇ ਦੇ ਕੋਲ, ਉੱਥੇ ਜਾ ਕੇ ਦੇਖਦੇ ਆ ਕਿ ਕੀ ਮਾਹੌਲ ਆ। ਫਿਲਹਾਲ ਕਬੂਤਰ ਟਾਈਮ ਕਈ ਬਹੁਤ ਚੌਹੱਤਰ ਕਬੂਤਰ ਦਾ ਟਾਈਮ ਲੱਗਿਆ ਹੁਣ ਦੋ ਵਾਲਾ। ਬਾਕੀ ਪੌੜੀ ਆਪਾਂ ਗਏ ਚੜ੍ਹ, ਉਰੇ ਆ ਕੇ ਦੇਖਦੇ ਮਾਹੌਲ ਬਾਈ ਪੂਰਾ ਗਰਮ ਹੈ ਨਾ ਪੂਰਾ, ਤੁਸੀਂ ਦੇਖ ਸਕਦੇ ਆ। ਕਬੂਤਰ ਉੱਡਦੇ ਆ ਇਹ ਸਾਈਡ, ਆਹ ਕਬੂਤਰ ਉੱਡ ਰਹੇ ਆ ਇੱਧਰ, ਇਹ ਸਾਈਡ ਉੱਡਦੇ ਆ। ਕਾਪੀ ਵਾਲਾ ਇਸ ਤੋਂ ਵੀ ਉੱਪਰ ਖੜਾ ਹੈ।
ਲਓ ਜੀ ਬਾਈ, ਚੁਹੱਤਰ ਕਬੂਤਰਾਂ ਦਾ ਟਾਈਮ ਲੱਗ ਗਿਆ। ਦੋ ਵਜੇ ਤੋਂ ਚੁਹੱਤਰ ਕਬੂਤਰਾਂ ਦਾ ਟਾਈਮ ਲੱਗਿਆ। ਹੁਣ ਦੇਖਦੇ ਆ ਹੁਣ ਕਿੰਨੇ ਸਹੀ ਹੁੰਦੇ ਆ ਬਈ। ਇੱਧਰ ਵੀ ਬਾਈ ਪਏ ਆ ਬੈਠੇ, ਇੱਧਰ ਮਾਲਾਂ ਆ, ਮਾਲਾਂ ਵਾਲੇ ਬੈਠੇ ਸਾਰੇ। ਲਓ ਜੀ, ਹੁਣ ਕੰਮ ਕੈੜਾ ਹੋ ਗਿਆ, ਕਬੂਤਰ ਚੱਕਰੀ ਮਾਰ ਕੇ ਬਾਈ ਚੜ ਗਏ ਸਾਰੇ ਉੱਪਰ। ਚੁਹੱਤਰ ਕਬੂਤਰਾਂ ਦੇ ਟਾਈਮ ਲੱਗਿਆ ਵਾ, ਦੋ ਦਾ ਦੋ ਵਜੇ ਲੱਗਿਆ ਬਾਈ। ਕਬੂਤਰ ਚੜ ਗਏ ਤਕਰੀਬਨ ਹੁਣ ਸਾਰੇ ਉੱਪਰ। ਦੇਖਦੇ ਆ ਬਾਕੀ ਹੁਣ ਕਿਆ ਬਣਦਾ।
ਲਓ ਵੀ ਮਿੱਤਰੋ, ਚਾਰ ਦਾ ਚਾਰ ਵੱਜ ਗਏ, ਦਿਨ ਵਧੀਆ ਲੱਗਿਆ ਬਾਈ, ਚਾਰ ਵੱਜ ਗਏ। ਆਪਣਾ ਇੱਕ ਚਾਚੇ ਵਾਲਾ ਕਬੂਤਰ ਕੱਟ ਗਿਆ ਯਾਰ, ਹੂੰ ਟਾਈਮ ਚੋਂ ਨਿਕਲ ਗਿਆ ਤਾਂ ਉਹ ਕੱਟ ਗਿਆ। ਹਲੇ ਸੋਨੀ ਵਾਲਾ ਚੱਲਦਾ, ਆਪਣਾ ਵੀ ਚੱਲਦਾ ਹਲੇ, ਆਪਣਾ ਕਬੂਤਰ ਵੀ ਚੱਲ ਰਿਹਾ। ਬਾਕੀ ਦੇਖਦੇ ਆ ਬਾਈ ਹੁਣ ਚਾਰ ਵਜੇ ਤੋਂ ਚੈੱਕ ਹੋਊਗਾ, ਟਾਈਮ ਲੱਗੂਗਾ। ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਕੋਠਿਆਂ ਪਰ, ਠੀਕ ਆ। ਆਹ ਦੇਖ ਸਕਦੇ ਬਾਈ ਕਬੂਤਰ ਵੀ ਹੁਣ ਮੇਰੇ ਖਿਆਲ ਮਾ ਦੇਖਦੇ ਆ ਬਾਈ ਕਿੰਨੇ ਕੁ ਰਹਿ ਗਏ, ਕੁਛ ਨਹੀਂ ਪਤਾ ਲੱਗਦਾ ਹੈਗਾ। ਕਾਪੀਆਂ ਤਿੰਨ ਆ ਨਾ ਬਾਈ, ਇਹਦੇ ਕਰਕੇ ਪਤਾ ਨਹੀਂ ਲੱਗਦਾ ਹੈਗਾ ਕਿੰਨੇ ਰਹਿ ਗਏ ਕਿੰਨੇ ਕੱਟ ਗਏ। ਠੀਕ ਹੈ ਜੀ, ਬਾਕੀ ਦੇਖਦੇ ਆ ਬਾਈ ਹੁਣ ਕਿਆ ਬਣਦਾ ਹਨਾ। ਟਾਈਮ ਲੱਗੂਗਾ, ਚੈੱਕ ਹੁੰਦੇ ਆ ਕਬੂਤਰ, ਚੈੱਕ ਹੋ ਕੇ ਪਤਾ ਲੱਗ ਜਾਣਾ ਫਿਰ ਕਿੰਨੇ ਰਹਿ ਗਏ ਕਿੰਨੇ ਕੱਟ ਗਏ, ਦੱਸਦੇ ਆ ਆਪਣੇ ਬਾਈ। ਕਹੀ ਜਾਂਦੇ ਇੱਕ ਸੌ ਚਾਰ ਕਬੂਤਰ ਫਿਰਦਾ ਏ ਆ, ਕੁਛ ਕਬੂਤਰ ਫਿਰਦੇ ਆ ਬਾਈ ਜਿਹੜੇ ਦਿਖਦੇ ਤੁਹਾਨੂੰ ਦਿਖਾ ਦੇਵਾਂ। ਇੱਕ ਸੌ ਚਾਰ ਕਬੂਤਰ ਕਹਿੰਦੇ ਆ ਵੀ ਇੱਕ ਸੌ ਚਾਰ ਕਬੂਤਰ ਫਿਰਦਾ, ਠੀਕ ਹੈ ਜੀ। ਬਾਕੀ ਬਾਈ ਹੁਣ ਮੌਸਮ ਹੋ ਗਿਆ ਖਰਾਬ, ਪੰਜ ਵੱਜ ਗਏ, ਠੀਕ ਆ, ਰੰਗ ਨਹੀਂ ਕਲੀਅਰ ਹੁੰਦਾ ਕਬੂਤਰਾਂ ਨੂੰ। ਕਹੀ ਜਾਂਦੇ ਵੀ ਇੱਕ ਸੌ ਚਾਰ ਫਿਰਦੇ, ਰੌਲਾ ਪੈਂਦਾ ਬਾਈ ਹੁਣ, ਠੀਕ ਹੈ ਜੀ। ਇੱਕ ਸੌ ਸੱਤਰ ਕਬੂਤਰ ਉੜਿਆ ਦਾ, ਇੱਕ ਸੌ ਚਾਰ ਕਹੀ ਜਾਂਦੇ ਵੀ ਫਿਰਦਾ ਹਲੇ। ਬਾਕੀ ਬਾਈ ਹੁਣ ਕਬੂਤਰਾਂ ਵਾਲੇ ਮੰਨਦੇ ਨਹੀਂ, ਉਹ ਕਹਿੰਦੇ ਵੀ ਧਰਾ ਦੋ, ਠੀਕ ਆ, ਵਿੱਚ ਰੌਲਾ ਪੈਂਦਾ। ਬਾਕੀ ਦੇਖਦੇ ਆ ਬਾਈ ਹੁਣ ਕਿਆ ਬਣਦਾ ਹਨਾ। ਆਪਣੇ ਦੋ ਕਬੂਤਰ ਕੱਢ ਗਏ, ਚਾਚੇ ਵਾਲਾ ਵੀ ਕੱਟ ਗਿਆ, ਸੋਨੀ ਵਾਲਾ ਵੀ ਕੱਟ ਗਿਆ। ਇੱਕ ਕਬੂਤਰ ਆਪਣਾ ਉੜਦਾ ਹਲੇ ਬਾਈ, ਆਪਣਾ ਲਾਲ ਪੱਲੇ ਵਾਲਾ ਸ਼ਾਖਾ ਛੱਡਿਆ ਦਾ ਆ, ਮੈਂ ਦਿਖਾਉਂਦਾ ਤੁਹਾਨੂੰ। ਆਹ ਫਿਰਦਾ, ਆਹ ਆਉਂਦਾ ਆਪਣਾ, ਆਹ ਫਿਰਦਾ ਸ਼ਾਖਾ ਬਾਈ ਆਪਣਾ ਜਿਹੜਾ ਛੱਡਿਆ ਆਪਾਂ ਨੇ, ਠੀਕ ਹੈ ਜੀ। ਬਾਕੀ ਦੇਖਦੇ ਆ ਬਾਈ ਕਿਆ ਬਣਦਾ ਹੁਣ। ਜੋ ਕੁੱਤਾ ਹੋ ਗਿਆ ਆਹ ਬਹਿ ਗਿਆ ਬਾਈ, ਪੰਜ ਵਜੇ ਬਹਿ ਗਿਆ ਤਾਂ ਆਪਣਾ, ਪੰਜ ਦਸ ਤੇ ਕਬੂਤਰ ਆਹ ਆਹ ਬੈਠ ਗਿਆ ਤਾਂ ਆਪਣਾ ਕਬੂਤਰ ਵੀ ਕੱਟ ਗਿਆ ਤਾਂ ਬਈ ਪੰਜ ਦਸ ਤੇ। ਰੌਲਾ ਹੀ ਬਹੁਤ ਪੈ ਗਿਆ ਉਰੇ ਯਾਰ ਬਾਜੀ ਵਿੱਚ, ਘਸਮਾਨ ਬਹੁਤ ਪੈ ਗਿਆ। ਪਹਿਲਾਂ ਕਹੀ ਗਏ ਸਾਢੇ ਚਾਰ ਤੇ ਲਾ ਲਓ ਟਾਂਗੇ ਲਾ ਲਓ, ਫਿਰ ਵਿੱਚੇ ਕਹੀ ਗਏ ਬਾਈ ਮੌਸਮ ਖਰਾਬ ਹੋ ਗਿਆ, ਐਂ ਕਰ ਲਓ, ਜ਼ਿਆਦਾ ਘਸਮਾਨ ਜਿਹਾ ਪੈ ਗਿਆ। ਫਿਰ ਸੱਤ ਦਾ ਹੀ ਟਾਈਮ ਕਰਾਇਆ ਮੈਨੂੰ ਲੱਗਦਾ ਹੁਣ ਕਬੂਤਰਾਂ ਦਾ। ਹੁਣ ਛਤਰੀਆਂ ਲੱਗੀਆਂ ਵਿੱਚ, ਕਬੂਤਰ ਵੀ ਕਲੀਅਰ ਹੋਏ ਕੱਟ ਹੋ ਗਏ, ਪਤਾ ਨਹੀਂ ਕੁਛ ਨਹੀਂ ਪਤਾ ਲੱਗਿਆ ਬਾਈ। ਕਬੂਤਰੇ ਬਹੁਤ ਦੱਸਦੇ ਤੇ ਇੱਕ ਸੌ ਚਾਰ ਕਬੂਤਰ ਦੱਸਦੇ ਤੇ ਪੰਜ ਵਜੇ। ਬਾਕੀ ਲੱਗੇ ਵੇ ਬਾਈ ਤਾਰਨ ਹੁਣ, ਅਸੀਂ ਆਹ ਛਤਰੀ ਲਾਈ ਤੀ ਆਪਣੀ, ਠੀਕ ਹੈ। ਇੱਧਰ ਤਾਰਦੇ ਤੇ ਹੁਣ ਕਬੂਤਰ ਦੇਖਦੇ ਆ, ਚਲੋ ਬਹਿੰਦਾ ਜੇ, ਚਲੋ ਬਹਿ ਜਾਵੇ ਚੰਗੀ ਗੱਲ ਆ ਨਾ। ਆਹ ਨਾਲ ਵਾਲੇ ਘਰ ਵਾਲੇ ਵੀ ਬਾਈ ਤਾਰਨ ਨਹੀਂ ਦਿੰਦੇ ਕਬੂਤਰ। <laughs> ਚਲੋ ਕੋਈ ਗੱਲ ਨਹੀਂ, ਇੱਥੇ ਹੁਣ ਦੇਖ ਲੈਂਦੇ, ਤਾਰ ਲੈਂਦੇ ਜੇ ਬਣ ਗਈ ਗੱਲ।